ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਇੱਕ ਮਹਾਤਮਾ ਭਗਤ ਰਵਿਦਾਸ ਜੀ ਕੋਲ ਆਏ। ਆਪਸੀ ਬਚਨ ਬਿਲਾਸ ਹੋਏ। ਮਹਾਤਮਾ ਜੀ ਨੇ ਵੇਖਿਆ ਕਿ ਭਗਤ ਜੀ ਇੱਕ ਕੱਖਾਂ ਦੀ ਝੁੱਗੀ ਵਿੱਚ ਰਹਿੰਦੇ ਹਨ, ਕਿਰਤ ਕਰਦੇ ਹਨ, ਨਾਮ ਜਪਦੇ ਹਨ, ਵੰਡ ਕੇ ਛਕਦੇ ਹਨ, ਪਰ ਮਾਇਆ ਬਹੁਤੀ ਨਹੀਂ ਹੈ, ਬਸ ਗੁਜ਼ਾਰਾ ਹੀ ਹੁੰਦਾ ਹੈ। ਸੋ ਮਹਾਤਮਾ ਨੇ ਭਗਤ ਜੀ ਨੂੰ ਕਿਹਾ ਕਿ ਤੁਹਾਡੇ ਘਰ ਗਰੀਬੀ ਕਿਉਂ ਹੈ? ਤੁਸੀਂ ਸੁੰਦਰ ਮੰਦਰ ਬਣਾ ਕੇ ਕਿਉਂ ਨਹੀਂ ਰਹਿੰਦੇ? ਤਾਂ ਭਗਤ ਜੀ ਨੇ ਕਿਹਾ ਕਿ ਅਸੀਂ ਬੜੇ ਖੁਸ਼ ਹਾਂ, ਕਿਉਂਕਿ ਮਾਇਆ ਨਾਗਣੀ ਹੈ, ਇਹ ਜ਼ਿਆਦਾ ਹੋਵੇ ਤਾਂ ਤੰਗ ਹੀ ਕਰਦੀ ਹੈ। ਮਹਾਤਮਾ ਨੇ ਕਿਹਾ, ਭਗਤ ਜੀ, ਮੇਰੇ ਕੋਲ ਇੱਕ ਪਾਰਸ ਪੱਥਰ ਹੈ, ਇਹ ਤੁਸੀਂ ਲੈ ਲਵੋ ਤੇ ਜਿਸ ਚੀਜ਼ ਨੂੰ ਛੁਹਾ ਦੇਵੋਗੇ, ਉਹ ਸੋਨਾ ਬਣ ਜਾਵੇਗੀ। ਇਸ ਨਾਲ ਤੁਸੀਂ ਸੁੰਦਰ ਮੰਦਰ ਬਣਾ ਲਓ ਤੇ ਆਏ ਗਏ ਮਹਾਤਮਾ ਦੀ ਵੀ ਟਹਿਲ ਸੇਵਾ ਕਰਿਆ ਕਰੋ। ਭੰਡਾਰੇ ਲਾਓ, ਗਰੀਬ ਲੋੜਵੰਦ ਨੂੰ ਦਾਨ ਦਿਓ ਤਾਂ ਤੁਹਾਡੀ ਮਹਿਮਾ ਬਹੁਤ ਵਧੇਗੀ। ਭਗਤ ਜੀ ਨੇ ਸਹਿਜ ਸੁਭਾਅ ਹੀ ਕਿਹਾ ਕਿ ਮੈਂ ਕੀ ਕਰਨਾ ਹੈ ਇਸ ਪੱਥਰ ਦਾ, ਤੁਸੀਂ ਆਪਣੇ ਕੋਲ ਹੀ ਰੱਖ ਲਓ, ਮੈਂ ਬਿਲਕੁਲ ਸੰਤੁਸ਼ਟ ਹਾਂ, ਮੈਨੂੰ ਮਾਇਆ ਦੀ ਕੋਈ ਇੱਛਾ ਨਹੀਂ ਹੈ। ਪਰ ਉਹ ਮਹਾਤਮਾ ਭਗਤ ਜੀ ਨੂੰ ਬਾਰ-ਬਾਰ ਕਹਿ ਰਿਹਾ ਸੀ ਕਿ ਮੈਂ ਤਾਂ ਇਹ ਤੁਹਾਨੂੰ ਜ਼ਰੂਰ ਦੇਣਾ ਹੈ। ਭਗਤ ਰਵਿਦਾਸ ਜੀ ਨੇ ਮਹਾਤਮਾ ਦੀ ਜਿੱਦ ਵੇਖੀ ਤਾਂ ਕਿਹਾ ਕਿ ਚੰਗਾ, ਜੇ ਤੁਸੀਂ ਮੈਨੂੰ ਇਹ ਪੱਥਰ ਦੇਣਾ ਹੀ ਚਾਹੁੰਦੇ ਹੋ ਤਾਂ ਇਸ ਨੂੰ ਮੇਰੀ ਕੱਖਾਂ ਦੀ ਇਸ ਝੁੱਗੀ ਦੀ ਛੱਤ ਵਿੱਚ ਰੱਖ ਦਿਓ। ਮਹਾਤਮਾ ਨੇ ਇਸੇ ਤਰ੍ਹਾਂ ਕੀਤਾ। ਪੱਥਰ ਰੱਖ ਕੇ ਮਹਾਤਮਾ ਚਲੇ ਗਏ। ਭਗਤ ਜੀ ਆਪਣੇ ਕੰਮਾਂ ਵਿੱਚ ਰੁੱਝੇ ਰਹੇ। ਉਹਨਾਂ ਨੇ ਪਾਰਸ ਪੱਥਰ ਵੱਲ ਕੋਈ ਧਿਆਨ ਨਹੀਂ ਦਿੱਤਾ। ਲਗਭਗ ਸਾਲ ਬਾਅਦ ਉਹੀ ਮਹਾਤਮਾ ਦੁਬਾਰਾ ਭਗਤ ਜੀ ਕੋਲ ਆਏ ਤੇ ਵੇਖਿਆ ਕਿ ਭਗਤ ਜੀ ਉਸੇ ਤਰ੍ਹਾਂ ਜੁੱਤੀਆਂ ਗੰਢਣ ਦੀ ਕਿਰਤ ਕਰ ਰਹੇ ਸਨ। ਕੱਖਾਂ ਦੀ ਉਹੀ ਝੁੱਗੀ ਸੀ। ਉਹਨਾਂ ਭਗਤ ਜੀ ਨੂੰ ਪੁੱਛਿਆ ਕਿ ਤੁਸੀਂ ਉਹ ਪਾਰਸ ਪੱਥਰ ਵਰਤਿਆ ਕਿਉਂ ਨਹੀਂ? ਭਗਤ ਜੀ ਨੇ ਕਿਹਾ ਕਿ ਮਹਾਤਮਾ ਜੀ, ਉਹ ਪੱਥਰ ਜਿੱਥੇ ਆਪ ਜੀ ਰੱਖ ਗਏ ਸੀ, ਉੱਥੇ ਹੀ ਪਿਆ ਹੈ, ਮੈਨੂੰ ਉਸ ਦੀ ਕੋਈ ਲੋੜ ਨਹੀਂ ਹੈ, ਸੋ ਮੈਂ ਉਹ ਨਹੀਂ ਵਰਤਿਆ। ਮਹਾਤਮਾ ਨੇ ਛੱਤ ਵਿੱਚੋਂ ਪਾਰਸ ਪੱਥਰ ਕੱਢ ਲਿਆ ਤੇ ਭਗਤ ਜੀ ਨੂੰ ਕਿਹਾ ਕਿ ਤੁਸੀਂ ਧੰਨ ਹੋ, ਤੁਸੀਂ ਆਪ ਹੀ ਪਾਰਸ ਹੋ, ਜਿਹੜਾ ਵੀ ਤੁਹਾਡੀ ਛੋਹ ਪ੍ਰਾਪਤ ਕਰ ਲਏਗਾ, ਉਹ ਸੋਨਾ ਹੋ ਜਾਏਗਾ। ਇਹ ਕਹਿ ਕੇ ਮਹਾਤਮਾ ਉੱਥੋਂ ਚਲੇ ਗਏ। ਸੰਗਤ ਜੀ, ਧੰਨ ਹਨ ਭਗਤ ਰਵਿਦਾਸ ਜੀ, ਜੋ ਮਾਇਆ ਦੇ ਭੁਲਾਵੇ ਵਿੱਚ ਨਹੀਂ ਆਏ ਤੇ ਸਾਰੀਆਂ ਰਿੱਧੀਆਂ ਸਿੱਧੀਆਂ ਉਹਨਾਂ ਦੇ ਚਰਨਾਂ ਦੀਆਂ ਦਾਸੀਆਂ ਬਣ ਗਈਆਂ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।